ਓ ਬੇਬੇ, ਐਤਕੀ ਤਾਂ ਦੁੱਧ ਦੇ ਕੁਝ ਵੀ ਪੈਸੇ ਨਹੀਂ ਬਣੇ, ਸਿਰਫ 4000 ਹੀ ਦਿੱਤਾ ਹੈ।
ਉਹ ਤੁਸੀਂ ਮੈਨੂੰ ਦੋਨੇ ਜਾਣੇ ਐਂ ਦੱਸੋ, ਤੁਸੀਂ ਅੱਜ ਕੀ ਖਾਓਗੇ?
ਆਏ ਹਾਏ, ਅੱਜ ਮੌਸਮ ਦੇਖ ਕਿੱਡਾ ਵਧੀਆ ਹੈ। ਜੇ ਤੂੰ ਕਿਤੇ ਮਟਰ ਪਨੀਰ ਬਣਾ ਦੇ ਨਾ, ਸਿਰਾ ਹੀ ਲੱਗ ਜੇ।
ਲੈ, ਮੇਰੀ ਤਾਂ ਅੱਜ ਚੌਲ ਬਣਾਉਣ ਦੀ ਸਲਾਹ ਸੀ। ਰੋਂਦਾ ਮਟਰ ਪਨੀਰ ਨੂੰ, ਮਟਰ ਪਨੀਰ ਤਾਂ ਆਏ ਗਏ ਤੋਂ ਬਣਾਈਦਾ ਹੁੰਦਾ।
ਚੌਲਾਂ ਨਾਲ ਚੰਗੇ ਤਾਂ ਅੱਜ ਕਰੇਲੇ ਬਣਾ ਲੈ।
ਉਹ ਚਲੋ, ਆਪਾਂ ਲੜਨਾ ਕਾਹਤੋਂ ਆ? ਮੈਂ ਤਿੰਨ ਪਰਚੀਆਂ ਪਾ ਕੇ ਲਿਆਉਣੀ ਆ, ਜਦੋਂ ਤੁਸੀਂ ਕੁਝ ਖਾਣਾ ਉਹ ਮੈਂ ਉੱਤੇ ਲਿਖ ਲਿਆਉਂਗੀ ਤੇ ਜਿਹਦੀ ਪਰਚੀ ਨਿਕਲ ਆਈ ਉਹੀ ਆਪਾਂ ਬਣਾ ਲਾਂਗੇ।
ਹਾਂ, ਇਹ ਠੀਕ ਹੈ। ਨਾਲੇ ਦੇਖੀ, ਅੱਜ ਪੱਕਾ ਮਟਰ ਪਨੀਰ ਨਿਕਲੂਗਾ ਪਰਚੀ ਚੋਂ।
ਆਹ ਦੇਖੋ, ਮੈਂ ਤਿੰਨ ਪਰਚੀਆਂ ਬਣਾ ਲਈ ਆ। ਇੱਕ ਤੇ ਮੈਂ ਮਟਰ ਪਨੀਰ ਲਿਖਿਆ, ਇੱਕ ਤੇ ਮੈਂ ਚੌਲ ਲਿਖੇ ਨੇ ਤੇ ਇੱਕ ਤੇ ਮੈਂ ਕਰੇਲੇ ਲਿਖੇ ਨੇ।
ਹਾਂ ਹਾਂ, ਠੀਕ ਹੈ, ਇੱਥੇ ਸਿੱਟ ਦੇ, ਪਰ ਮੇਰੀ ਇੱਕ ਸ਼ਰਤ ਹੈ, ਚੱਕੂਗਾ ਮੈਂ।
ਚੱਲ ਠੀਕ ਆ, ਤੂੰ ਚੱਕ ਲਈ।
ਹੈਂ ਬੇਬੇ, ਇਹਦੇ ਚੋਂ ਤਾਂ ਚੌਲ ਨਿਕਲ ਆਏ।
ਲੈ ਫੜਾ ਫਿਰ ਇੱਧਰ, ਬਣਾ ਕੇ ਲਿਆਵਾਂ।
ਉਹ ਬੇਬੇ, ਇਹ ਕਿਵੇਂ ਹੋ ਸਕਦਾ ਹੈ? ਮੈਂ ਤਾਂ ਇੰਨਾ ਦਿਮਾਗ ਲਾ ਕੇ ਪਰਚੀ ਚੱਕੀ ਸੀ, ਮੈਨੂੰ ਚੌਲ ਕਿਵੇਂ ਨਿਕਲ ਆਏ? ਲੈ, ਇਹਦੇ ਤੇ ਵੀ ਚੌਲ। ਓਏ, ਇਹਦੇ ਤੇ ਵੀ ਚੌਲ। ਉਹ ਤਾਂ ਠੱਗੀ ਲਾ ਗਈ ਆਪਾਂ ਨੂੰ।